ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਿਮਰਨਜੀਤ ਕੌਰ ਹੈ। ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਰਹਿਣ ਵਾਲੇ ਹਾਂ। ਮੇਰੇ ਪਿਤਾ ਜੀ ਬੈਟਰੀ ਰਿਕਸ਼ਾ ਚਲਾਉਂਦੇ ਹਨ। ਅਸੀਂ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਹਾਂ ਅਤੇ ਮੈਨੂੰ ਮਸ਼ੀਨ 'ਤੇ ਸਿਲਾਈ ਕਰਨੀ ਆਉਂਦੀ ਸੀ। ਮੈਨੂੰ Gurupanth Trust ਵਾਲਿਆਂ ਨੇ ਮਸ਼ੀਨ 'ਤੇ ਕੱਪੜਾ ਲੈ ਕੇ ਦਿੱਤਾ ਹੈ ਤਾਂ ਕਿ ਮੈਂ ਆਪਣੇ ਪਿਤਾ ਜੀ ਦੇ ਨਾਲ ਕੰਮ ਕਰਕੇ ਉਹਨਾਂ ਦਾ ਹੱਥ ਵਟਾ ਸਕਾਂ, ਤਾਂ ਕਿ ਸਾਡੇ ਘਰ ਵਿੱਚ ਜੋ ਮਾੜਾ ਵਕਤ ਹੈ ਉਹ ਨਿਕਲ ਸਕੇ। ਮੇਰੇ ਦੋ ਛੋਟੇ ਭਰਾ ਵੀ ਹਨ ਅਤੇ ਮੈਂ ਪਲੱਸ 2 ਪਾਸ ਕਰ ਚੁੱਕੀ ਹਾਂ। ਮੈਂ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਮੈਂ ਪੜ੍ਹਾਈ ਤੋਂ ਜ਼ਿਆਦਾ ਜ਼ਰੂਰੀ ਆਪਣੇ ਪਿਤਾ ਜੀ ਦੇ ਨਾਲ ਹੱਥ ਵਟਾਉਣਾ ਸਮਝਿਆ ਅਤੇ ਇਸ ਕਰਕੇ ਮੈਨੂੰ Gurupanth Trust ਵਾਲਿਆਂ ਨੇ ਮਸ਼ੀਨ 'ਤੇ ਕੱਪੜਾ ਪਾ ਕੇ ਦਿੱਤਾ ਹੈ ਤਾਂ ਕਿ ਮੈਂ ਕੰਮ ਕਰ ਸਕਾਂ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੋ ਕਿ ਉਹਨਾਂ ਨੇ ਮੈਨੂੰ ਮਸ਼ੀਨ 'ਤੇ ਕੱਪੜਾ ਲੈ ਕੇ ਦਿੱਤਾ ਹੈ। ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੀ ਹਾਂ ਕਿ ਜੋ ਹੋਰ ਵੀ ਲੋੜਵੰਦ ਪਰਿਵਾਰ ਹੈ, ਉਹ ਸਾਡੇ ਇਹਨਾਂ ਨਾਲ ਜੁੜਨ ਤਾਂ ਕਿ ਉਹਨਾਂ ਦਾ ਵੀ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। Gurupanth Trust ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਸ ਪਰਿਵਾਰ, ਗਰੀਬ ਪਰਿਵਾਰ ਜਿਹੜਾ ਈ ਰਿਕਸ਼ਾ ਚਲਾਉਂਦਾ ਏ, ਇਹ ਨਾ ਇਹ ਰਿਕਸ਼ਾ ਚਲਾ ਕੇ ਤੇ ਆਪਦਾ ਕਾਰੋਬਾਰ ਕਰਦਾ, ਆਪਦਾ ਕਿਰਾਏ ਤੇ ਜਿਹੜਾ ਇਹ ਘਰ ਤੇ ਰਹਿੰਦਾ ਵਾ। ਇਹਦੀ ਗੁੱਡੀ ਨੇ ਨਾ 12 ਕਲਾਸਾਂ, 12 ਜਮਾਤਾਂ ਕਰਕੇ ਔਰ ਉਹਨੇ ਆਪਦਾ ਜਿਹੜਾ ਘਰ ਦੀਆਂ ਮੁਸ਼ਕਲਾਂ ਸਮਝਦੇ ਹੋਏ ਉਹਨੇ ਆਪ ਵਿੱਚੇ ਪੜ੍ਹਾਈ ਛੱਡਤੀ ਆ। ਤੇ Gurupanth Trust ਨੇ ਇਹਨਾਂ ਨੂੰ ਕੱਪੜੇ, ਸਿਲਾਈ ਮਸ਼ੀਨ ਇਸ ਪਰਿਵਾਰ ਨੂੰ ਲੈ ਕੇ ਦਿੱਤੀ ਆ ਤੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਇਹੋ ਜਿਹੇ ਉਪਰਾਲੇ ਨਾ ਬਹੁਤ ਹੀ ਜ਼ਿਆਦਾ ਉਪਰਾਲੇ ਗੁਰਸਿੱਖਾਂ ਦੇ ਹੋਏ ਆ। ਗੁਰਸਿੱਖੀ ਪਰਿਵਾਰ ਜਿਹੜਾ ਵਾ, ਇਹ ਜਿਹੜਾ ਇੰਟਰਸਟ ਆ, ਇਹ ਬਹੁਤ ਵਧੀਆ ਉਪਰਾਲਾ ਕਰਦਾ। ਔਰ ਮੈਂ ਤੇ ਵੱਧ ਚੜ੍ਹ ਕੇ ਇਹੀ ਬੇਨਤੀ ਕਰਦਾ ਵੀ ਇਸ ਇੰਟਰਸਟ ਨਾਲ ਜੁੜਿਆ ਜਾਵੇ ਔਰ ਮਹਾਰਾਜ ਇਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰੇ, ਇਹ ਤੇ ਕਿਰਪਾ ਬਣਾਈ ਰੱਖੇ, ਮਹਾਰਾਜ ਚੜ੍ਹਦੀਆਂ ਕਲਾ ਰੱਖਣ। ਭੁੱਲਾਂ ਚੁੱਕਾਂ ਮਾਫ਼। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।